ਰਾਧੇ ਰਾਧੇ ਸਾਰੇ ਭੈਣਾਂ ਤੇ ਵੀਰਾਂ ਨੂੰ। ਜਿਹੜੀ ਸੱਚੀ ਘਟਨਾ ਮੈਂ ਤੁਹਾਨੂੰ ਦੱਸਣ ਜਾ ਰਿਹਾ, ਇਹਨੂੰ ਸੁਣਨ ਤੋਂ ਬਾਅਦ ਤੁਹਾਡੇ ਲੂੰ ਕੰਡੇ ਖੜ੍ਹੇ ਹੋ ਜਾਣਗੇ। ਕੈਨੇਡਾ ਦੇਸ਼ ਦੀ ਇਹ ਘਟਨਾ, ਜਿੱਥੇ ਇੱਕ 22 ਸਾਲਾ ਨੌਜਵਾਨ, ਜਿਸ ਦਾ ਨਾਮ ਹੁੰਦਾ ਟਿਮ ਮੈਕਲੀਅਨ। ਟਿਮ ਮੈਕਲੀਅਨ ਆਪਣੀ ਮਾਂ ਦੇ ਨਾਲ ਇਕੱਲਿਆਂ ਵਿਨੀਪੈਗ ਦੇ ਵਿੱਚ ਰਹਿ ਰਿਹਾ ਹੁੰਦਾ। ਟਿਮ ਬਹੁਤ ਹੀ ਸਾਊ ਤੇ ਨਿਮਰਤਾ ਵਾਲਾ ਨੌਜਵਾਨ ਹੁੰਦਾ। ਉਸਨੇ ਕਦੇ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਕੀਤਾ ਹੁੰਦਾ। ਬਹੁਤ ਹੀ ਪਿਆਰ ਦੇ ਨਾਲ ਆਪਣੀ ਮਾਂ ਦੇ ਨਾਲ ਰਹਿ ਰਿਹਾ ਹੁੰਦਾ ਹੈ। ਇਕਲੌਤਾ ਪੁੱਤ, ਜੋ ਕਿ ਵਹਿਸ਼ੀ ਦਰਿੰਦੇ ਨੇ ਉਸ ਦੀ ਮਾਂ ਦੇ ਕੋਲੋਂ ਖੋਹ ਲਿਆ। ਜ਼ਰੂਰੀ ਨਹੀਂ ਹੁੰਦਾ ਕਿ ਹਰ ਵਾਰ ਕਿਸੇ ਦੇਸ਼ ਦਾ ਨਾਗਰਿਕ ਹੀ ਉੱਥੇ ਆਏ ਪ੍ਰਵਾਸੀਆਂ ਦੇ ਉੱਪਰ ਅੱਤਿਆਚਾਰ ਕਰੇ। ਐਦਾਂ ਦੇ ਖਤਰਨਾਕ ਪ੍ਰਵਾਸੀ ਵੀ ਹੁੰਦੇ ਨੇ, ਜੋ ਉੱਥੇ ਦੇ ਰਹਿ ਰਹੇ ਨਾਗਰਿਕਾਂ ਦੇ ਜੀਣਾ ਹਰਾਮ ਕਰ ਦਿੰਦੇ ਨੇ, ਅੱਤਿਆਚਾਰ ਕਰਦੇ ਨੇ, ਐਦਾਂ ਦੇ ਕਤਲੋਗਾਰਤ ਕਰਦੇ ਨੇ। ਇਹ ਘਟਨਾ 28 ਜੁਲਾਈ 2008 ਦੀ ਹੈ। ਰੋਜ਼ਾਨਾ ਦੇ ਆਪਣੇ ਕੰਮ ਧੰਦਿਆਂ ਨੂੰ ਨਿਪਟਾ ਕੇ ਟਿਮ ਵਿਨੀਪੈਗ ਜਾਣ ਲਈ ਬੱਸ ਦੇ ਵਿੱਚ ਆ ਕੇ ਬੈਠ ਜਾਂਦਾ। ਉਹ ਬੱਸ ਦੇ ਵਿੱਚ ਪਿਛਲੀ ਖਿੜਕੀ ਦੇ ਵਿੱਚੋਂ ਚੜ੍ਹ ਕੇ ਦੂਜੀ ਸੀਟ ਤੇ ਸ਼ੀਸ਼ੇ ਦੇ ਲਾਗੇ ਲੱਗ ਕੇ ਬੈਠ ਜਾਂਦਾ। 22 ਘੰਟਾ ਲੰਬਾ ਸਫ਼ਰ ਹੋਣ ਦੇ ਕਾਰਨ ਉਹ ਆਪਣੇ ਕੰਨਾਂ ਦੇ ਉੱਪਰ ਹੈੱਡਫੋਨ ਲਗਾ ਲੈਂਦਾ ਤੇ ਮਿਊਜ਼ਿਕ ਸੁਣਨ ਲੱਗ ਜਾਂਦਾ। ਬੱਸ ਚੱਲਣ ਤੋਂ ਬਾਅਦ ਰਾਤ ਨੂੰ 8 ਵਜੇ ਅਰਜਗਾ ਨਾਂ ਦੀ ਜਗ੍ਹਾ ਦੇ ਉੱਪਰ ਜਾ ਕੇ ਰੁਕਦੀ ਆ। ਬੱਸ ਦੀ ਅਗਲੀ ਖਿੜਕੀ ਦੇ ਵਿੱਚੋਂ ਇੱਕ ਚਾਈਨੀਜ਼ ਮੂਲ ਦਾ ਆਦਮੀ, ਜਿਸ ਦਾ ਨਾਮ ਹੁੰਦਾ ਬਿੰਸਲੀ, ਉਹ ਸਵਾਰੀਆਂ ਨੂੰ ਘੂਰਦਾ ਘੂਰਦਾ ਅੱਗੇ ਵਧਦਾ ਤੇ ਜਿਸ ਸੀਟ ਦੇ ਉੱਪਰ ਟਿਮ ਬੈਠਾ ਹੁੰਦਾ, ਉੱਥੇ ਆ ਕੇ ਖੜ੍ਹਾ ਹੋ ਜਾਂਦਾ। ਟਿਮ ਉਸ ਵੱਲ ਦੇਖਦਾ ਤੇ ਮੁਸਕਰਾਉਂਦਾ ਤੇ ਉਸ ਨੂੰ ਬੈਠਣ ਦੇ ਲਈ ਸੀਟ ਆਫਰ ਕਰ ਦਿੰਦਾ। ਤੇ ਟਿਮ ਆਪਣਾ ਐਦਾਂ ਹੀ ਮਿਊਜ਼ਿਕ ਸੁਣਦਾ ਸੁਣਦਾ ਆਪਣੀ ਸੀਟ ਦੇ ਉੱਪਰ ਸੋ ਜਾਂਦਾ। ਬੱਸ ਚੱਲ ਪੈਂਦੀ ਆ ਤੇ ਕੁਝ ਦੂਰੀ ਦੇ ਉੱਪਰ ਜਾ ਕੇ ਬਿੰਸਲੀ ਕੁਝ ਮੰਤਰਾਂ ਦਾ ਉਚਾਰਨ ਕਰਨ ਲੱਗ ਪੈਂਦਾ। ਉਸ ਮੰਤਰਾਂ ਦੇ ਉਚਾਰਨ ਦਾ ਟਿਮ ਨੂੰ ਬਿਲਕੁਲ ਕੁਝ ਅੰਦਾਜ਼ਾ ਨਹੀਂ ਹੁੰਦਾ, ਕੁਝ ਪਤਾ ਨਹੀਂ ਲੱਗਦਾ, ਕਿਉਂਕਿ ਉਸ ਦੇ ਕੰਨਾਂ ਦੇ ਉੱਪਰ ਹੈੱਡਫੋਨ ਲੱਗੇ ਹੁੰਦੇ ਨੇ ਤੇ ਉਹ ਆਪਣੀ ਮਿਊਜ਼ਿਕ ਸੁਣਦਾ ਸੁਣਦਾ ਸੋ ਜਾਂਦਾ।
ਕੁਝ ਟਾਈਮ ਬਾਅਦ ਬਿੰਸਲੀ ਆਪਣੇ ਕੋਲ ਰੱਖੇ ਬੈਗ ਦੇ ਵਿੱਚੋਂ ਇੱਕ ਤੇਜ਼ ਧਾਰ ਹਥਿਆਰ ਕੱਢਦਾ ਤੇ ਟਿਮ ਦੀ ਗਰਦਨ ਦੇ ਉੱਤੇ ਵਾਰ ਕਰਨੇ ਸ਼ੁਰੂ ਕਰ ਦਿੰਦਾ। ਟਿਮ ਨੂੰ ਕੁਝ ਸਮਝ ਲੱਗਦਾ, ਉਸ ਤੋਂ ਪਹਿਲਾਂ ਹੀ ਟਿਮ ਦੀ ਗਰਦਨ ਧੜ ਤੋਂ ਵੱਖ ਕਰ ਦਿੰਦਾ। ਬੱਸ ਦੇ ਵਿੱਚ ਚੀਂਗ ਦਹਾੜਾ ਮੱਚ ਜਾਂਦਾ, ਅਫੜਾ ਦਫੜੀ ਮੱਚ ਜਾਂਦੀ ਆ, ਬੱਸ ਰੁਕ ਜਾਂਦੀ ਆ। ਸਵਾਰੀਆਂ ਕੀ ਦੇਖਦੀਆਂ ਨੇ ਕਿ ਬਿੰਸਲੀ ਟਿਮ ਦੀ ਗਰਦਨ ਨੂੰ ਕੱਟਣ ਤੋਂ ਬਾਅਦ ਉਸਦੇ ਅੰਗ ਸਿਰ ਨੂੰ ਖਾਣ ਲੱਗ ਪੈਂਦਾ। ਸਾਰੀਆਂ ਸਵਾਰੀਆਂ ਦੇਖ ਕੇ ਦਹਿਕ ਜਾਂਦੀਆਂ ਨੇ ਤੇ ਕੁਝ ਅੰਗ ਕੱਟ ਕੇ ਬਿੰਸਲੀ ਆਪਣੇ ਬੈਗ ਦੇ ਵਿੱਚ ਪਾ ਲੈਂਦਾ। ਸਵਾਰੀਆਂ ਵੱਲੋਂ ਪੁਲਿਸ ਨੂੰ ਕਾਲ ਕੀਤੀ ਜਾਂਦੀ ਆ। ਪੁਲਿਸ ਉੱਥੇ ਪਹੁੰਚ ਜਾਂਦੀ ਆ ਤੇ ਬਿੰਸਲੀ ਨੂੰ ਅਰੈਸਟ ਕਰ ਲੈਂਦੇ ਨੇ। ਅਰੈਸਟ ਕਰਨ ਤੋਂ ਬਾਅਦ ਪੁਲਿਸ ਬਿੰਸਲੀ ਨੂੰ ਲੈ ਜਾਂਦੀ ਆ ਤੇ ਕੁਝ ਦਿਨਾਂ ਤੋਂ ਬਾਅਦ ਬਿੰਸਲੀ ਨੂੰ ਰਿਹਾ ਕਰ ਦਿੱਤਾ ਜਾਂਦਾ, ਕਿਉਂਕਿ ਬਿੰਸਲੀ ਮਾਨਸਿਕ ਰੋਗੀ ਪਾਇਆ ਜਾਂਦਾ। ਦੇਖੋ ਕੈਨੇਡਾ ਦੇ ਕਿੰਨੇ ਢਿੱਲੇ ਤੇ ਨਰਮ ਕਾਨੂੰਨ ਨੇ। ਇੱਕ ਐਡਾ ਖਤਰਨਾਕ ਸ਼ਾਤਿਰ ਅਪਰਾਧੀ, ਸਾਈਕੋ ਕਿੱਲਰ, ਜਿਸ ਨੂੰ 5-4 ਦਿਨਾਂ ਬਾਅਦ ਹੀ ਰਿਹਾ ਕਰ ਦਿੱਤਾ ਜਾਂਦਾ ਹੈ, ਕਿਉਂਕਿ ਉਹ ਮਾਨਸਿਕ ਰੋਗੀ ਪਾਇਆ ਜਾਂਦਾ। ਅੱਜ ਵੀ ਬਿੰਸਲੀ ਕੈਨੇਡਾ ਦੇ ਕਿਸੇ ਟਾਊਨ, ਕਸਬੇ, ਕਿਸੇ ਪਿੰਡ ਵਿੱਚ ਗੁੰਮਨਾਮੀ ਦੀ ਜ਼ਿੰਦਗੀ ਕੱਟ ਰਿਹਾ ਹੈ। ਐਦਾਂ ਦਾ ਖਤਰਨਾਕ ਅਪਰਾਧੀ ਕਦੇ ਵੀ ਕਿਸੇ ਨੂੰ ਵੀ ਨੁਕਸਾਨ ਪਹੁੰਚਾ ਸਕਦਾ ਹੈ। ਇਸ ਲਈ ਤੁਸੀਂ ਕਦੇ ਵੀ ਬੱਸ, ਟ੍ਰੇਨ ਕਿਤੇ ਵੀ ਸਫ਼ਰ ਕਰਦੇ ਹੋ ਤਾਂ ਆਪਣੀ ਸੇਫਟੀ ਦਾ ਆਪ ਧਿਆਨ ਰੱਖਣਾ। ਤੁਹਾਡੇ ਭੈਣ ਭਾਈ ਵਿਦੇਸ਼ਾਂ ਦੇ ਵਿੱਚ ਜਿਹੜੇ ਰਹਿ ਰਹੇ ਨੇ, ਉਹ ਵੀ ਆਪਣੀ ਸੇਫਟੀ ਦਾ ਆਪ ਧਿਆਨ ਰੱਖਣ। ਕਿਸੇ ਤੇ ਯਕੀਨ ਨਹੀਂ ਕਰਨਾ, ਕਿਸੇ ਅਨਨੋਨ ਪਰਸਨ ਦੇ ਉੱਤੇ, ਕਿਉਂਕਿ ਕੁਝ ਪਤਾ ਨਹੀਂ ਕਿਸੇ ਦੇ ਮਨ ਵਿੱਚ ਕੀ ਹੈ, ਉਹ ਤੁਹਾਡਾ ਕੀ ਨੁਕਸਾਨ ਕਰ ਦੇਵੇ। ਵੀਡੀਓ ਚੰਗੀ ਲੱਗੀ, ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਇੱਕ ਹੋਰ ਸੱਚੀ ਘਟਨਾ ਲੈ ਕੇ ਜਲਦੀ ਹੀ ਹਾਜ਼ਰ ਹੋਵਾਂਗੇ। ਇੰਨਾ ਕਹਿੰਦਾ ਹੋਇਆ ਧੰਨਵਾਦ। ਰਾਧੇ ਰਾਧੇ।